ਉਹ ਆਪਣੇ ਹੱਥ ਉਠਾਓ। ਖੁਦਾ ਦੇ ਦਾਸ ਜਿੰਨੇ ਵੀ ਇਸ ਜਗ੍ਹਾ 'ਚ ਬੈਠੇ ਹੋ, ਉੱਚਾ ਹੱਥ ਉਠਾਓ। ਹਾਲੇਲੂਇਆ। ਔਰ ਮੇਰਾ ਨਾਮ pastorgurpiar ਹੀਰੋ, ਡਿਸਟ੍ਰਿਕਟ ਮਾਨਸਾ, ਔਰ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਔਰ ਲਹਿਰ ਚੌਧਰੀ ਜੀ ਦੇ ਲਈ ਸਾਡੇ ਵਿਚਕਾਰ ਆਦਰ ਦੇ ਯੋਗ ਨੇ। ਔਰ ਮੈਂ ਸਿਰਫ ਦੋ ਹੀ ਗੱਲਾਂ ਕਹਾਂਗਾ, ਉਸ ਤੋਂ ਬਾਅਦ ਮੈਂ ਛੋਟੀ ਜਿਹੀ ਇੱਕ ਦੁਆ ਕਰਾਂਗਾ ਅੱਜ ਦੀ ਰੈਲੀ ਦੇ ਲਈ। ਔਰ ਕਈ ਲੋਕ ਰੈਲੀ ਦਾ ਨਾਮ ਸੁਣ ਕੇ ਸ਼ਾਇਦ ਅੱਜ ਬਹੁਤ ਸਾਰੇ ਲੋਕ ਇਸ ਜਗ੍ਹਾ ਦੇ ਵਿੱਚ ਨਹੀਂ ਆਏ, ਕਿਉਂਕਿ ਬਹੁਤ ਸਾਰੇ ਲੋਕ ਵੀਡੀਓ ਦੇਖਦੇ ਆ ਧਰਨਿਆਂ ਦੀਆਂ, ਛਿੱਤਰ ਪੈਂਦਿਆਂ ਦੀਆਂ, ਬਹੁਤ ਸਾਰੇ ਲੋਕ ਡਰਦੇ ਅੱਜ ਇਸ ਜਗ੍ਹਾ ਦੇ ਵਿੱਚ ਨਹੀਂ ਆਏ। ਰੈਲੀ ਦਾ ਮਤਲਬ ਹੈਗਾ ਅਣਖ ਨੂੰ ਜਗਾਉਣਾ ਔਰ ਆਪਣੇ ਆਪ ਨੂੰ ਜ਼ਾਹਰ ਕਰਨਾ ਕਿ ਅਸੀਂ ਕਿਹਦੇ ਲੋਕ ਹਾਂ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਉਮਰ ਦੇ ਵਿੱਚ ਪਹਿਲੀ ਵਾਰ ਅੱਜ ਮੈਂ ਰੈਲੀ ਦੇ ਵਿੱਚ ਆਇਆ ਹਾਂ। ਸ਼ਾਇਦ ਤੁਹਾਡੇ ਵਿੱਚੋਂ ਕਿੰਨੇ ਲੋਕ ਨੇ ਜਿਹੜੇ ਪਹਿਲੀ ਵਾਰ ਅੱਜ ਰੈਲੀ ਦੇ ਵਿੱਚ ਆਏ ਆ? ਸ਼ਾਇਦ ਮੇਰੇ ਮਨ ਵਿੱਚ ਵੀ ਇਸ ਤਰ੍ਹਾਂ ਹੀ ਸੀਗਾ ਪਹਿਲਾਂ ਵੀ ਜਿਹੜੀ ਰੈਲੀ ਹੋਏਗੀ ਉੱਥੇ ਬੜਾ ਕੰਮ ਔਖਾ ਹੋਏਗਾ, ਸ਼ਾਇਦ ਮੁਰਦੇਬਾਦ ਦੇ ਜਿਹੜੇ ਨਾਅਰੇ ਉਹ ਲੱਗਣਗੇ। ਲੇਕਿਨ ਇੱਥੇ ਆ ਕੇ ਔਰ ਮੇਰੇ ਮਨ ਨੂੰ ਬਹੁਤ ਖੁਸ਼ੀ ਮਿਲੀ, ਬਹੁਤ ਆਨੰਦ ਮਿਲਿਆ ਕਿ ਇੱਥੇ ਮੁਰਦਾਬਾਦ ਦੇ ਨਾਅਰੇ ਨਹੀਂ, ਇੱਥੇ ਆਸ਼ੀਸ਼ਾਂ ਵਾਲੇ ਨਾਅਰੇ ਲੱਗਦੇ ਹੋਏ ਵੇਖੇ। ਔਰ ਇਸ ਲਈ ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹਾਲੇਲੂਇਆ। ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਅੱਜ ਇਹ ਰੈਲੀ ਹੈ। ਬੋਲੋ ਕੀ ਹੈ? ਉੱਚਾ ਬੋਲੋ ਕੀ ਹੈ ਅੱਜ? ਆਉਣ ਵਾਲੇ ਸਮੇਂ ਦੇ ਵਿੱਚ ਰੈਲੀਆਂ ਹੋਣਗੀਆਂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਮੇਂ। ਹਾਲੇਲੂਇਆ। ਔਰ ਇਸ ਰੈਲੀ ਦੇ ਦੁਆਰਾ ਪਰਮੇਸ਼ਰ ਬਹੁਤ ਸਾਰੀਆਂ ਜ਼ਿੰਦਗੀਆਂ ਵਿੱਚ ਆਪਣਾ ਕਾਰਜ ਕਰੇਗਾ, ਬਹੁਤ ਸਾਰੀਆਂ ਦਲੇਰੀਆਂ ਆਉਣਗੀਆਂ। ਔਰ ਅਣਖ ਦਾ ਮਤਲਬ ਮੈਂ ਇੱਕ ਹੀ ਸ਼ਬਦ ਵਿੱਚ ਬੋਲਣਾ ਚਾਹੁੰਦਾ ਹਾਂ। ਅਣਖ ਦਾ ਮਤਲਬ ਹੈਗਾ ਪ੍ਰਭੂ ਦੇ ਲਈ ਜੀਣਾ ਔਰ ਪ੍ਰਭੂ ਦੇ ਲਈ ਮਰਨਾ। ਜਿਸ ਤਰ੍ਹਾਂ ਕਿ ਪਹਿਲਾਂ ਤੁਸੀਂ ਬਹੁਤ ਸਾਰੀਆਂ ਗੱਲਾਂ ਸੁਣੀਆਂ, ਖੁਦਾ ਦੇ ਦਾਸਾਂ ਨੇ, ਸੁਲਝੇ ਹੋਏ ਪਰਮੇਸ਼ਰ ਦੇ ਦਾਸਾਂ ਨੇ ਦਾਊਦ ਦੀ ਗੱਲ ਕੀਤੀ, ਪਰ ਮੈਂ ਗੱਲ ਕਰਾਂਗਾ ਸਾਦਰਕ, ਮੇਸਕ ਤੇ ਅਬੇਦਨਗੋ ਦੀ। ਵਚਨ 'ਚ ਲਿਖਿਆ ਸਾਦਰਕ, ਮੇਸਕ ਤੇ ਅਬੇਦਨਗੋ ਤਿੰਨੋਂ ਜਨ ਬੜੇ ਅਣਖੀ ਸੀਗੇ। ਔਰ ਵਚਨ 'ਚ ਲਿਖਿਆ ਕਿ ਰਾਜੇ ਨੇ ਇੱਕ ਸੋਨੇ ਦੀ ਮੂਰਤ ਬਣਾਈ ਔਰ ਰਾਜੇ ਨੇ ਕਿਹਾ ਜਿਹੜੀ ਮੇਰੀ ਮੂਰਤ ਨੂੰ ਮੱਥਾ ਨਹੀਂ ਟੇਕੇਗਾ ਤੇ ਉਹਨਾਂ ਬੰਦਿਆਂ ਨੂੰ ਕੀ ਕੀਤਾ ਜਾਏਗਾ? ਬਲਦੀ ਭੱਠੀ ਵਿੱਚ ਸੁੱਟਿਆ ਜਾਏਗਾ। ਬੋਲੋ ਕਿੱਥੇ ਸੁੱਟਿਆ ਜਾਏਗਾ? ਉੱਚੀ ਆਵਾਜ਼ ਨਾਲ ਬੋਲੋ ਕਿੱਥੇ ਸੁੱਟਿਆ ਜਾਏਗਾ? ਬਲਦੀ ਭੱਠੀ ਵਿੱਚ ਸੁੱਟਿਆ ਜਾਏਗਾ। ਪਰ ਸਭ ਲੋਕ ਉਸ ਮੂਰਤ ਦੇ ਅੱਗੇ ਝੁਕੇ ਔਰ ਜਾ ਕੇ ਸਜਦਾ ਕੀਤਾ, ਪਰ ਲੇਕਿਨ ਜਿਹੜੇ ਅਣਖੀ ਲੋਕ ਸੀਗੇ ਤੇ ਉਹਨਾਂ ਨੇ ਉਸ ਮੂਰਤ ਨੂੰ ਮੱਥਾ ਨਹੀਂ ਟੇਕਿਆ। ਔਰ ਰਾਜੇ ਨੂੰ ਪਤਾ ਲੱਗਿਆ, ਰਾਜਾ ਗੁੱਸੇ ਦੇ ਵਿੱਚ ਆਇਆ। ਰਾਜਾ ਕਹਿੰਦਾ ਸਾਦਰਕ, ਮੇਸਕ ਤੇ ਅਬੇਦਨਗੋ, ਕੀ ਇਹ ਸੱਚਾਈ ਹੈ ਕਿ ਤੁਸੀਂ ਮੇਰੀ ਮੂਰਤ ਨੂੰ ਮੱਥਾ ਨਹੀਂ ਟੇਕਿਆ? ਉਹ ਕਹਿਣ ਲੱਗੇ ਸੱਚਾਈ ਹੈ, ਅਸੀਂ ਤੇਰੀ ਮੂਰਤ ਨੂੰ ਮੱਥਾ ਨਹੀਂ ਟੇਕਦੇ। ਇਹਦਾ ਅਰਥ ਹੈ ਅਣਖ ਨੂੰ ਜਗਾ ਕੇ ਰੱਖਿਆ, ਆਪਣੇ ਅੰਦਰ ਅਣਖ ਰੱਖੀ ਕਿ ਅੱਜ ਤੋਂ ਬਾਅਦ ਆਪਣੇ ਆਪਣੇ ਅੰਦਰ ਅਣਖ ਰੱਖਣੀ ਹੈ, ਅਸੀਂ ਝੁਕਣਾ ਨਹੀਂ ਹੈ। ਝੁਕਣਾ ਹੈ ਤਾਂ ਪਰਮੇਸ਼ਰ ਦੇ ਸਾਹਮਣੇ ਝੁਕਣਾ ਹੈ, ਅਸੀਂ ਝੁਕਣ ਲਈ ਨਹੀਂ, ਅਸੀਂ ਝੁਕਾਉਣ ਵਾਲੇ ਹੋਵਾਂਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਮੇਂ।
ਹਾਲੇਲੂਇਆ। ਔਰ ਆਈਏ ਆਪਾਂ ਛੋਟੀ ਜਿਹੀ ਪ੍ਰਾਰਥਨਾ ਕਰੀਏ, ਅੱਖਾਂ ਨੂੰ ਬੰਦ ਕਰੀਏ, ਹੱਥਾਂ ਨੂੰ ਉਠਾਈਏ। ਖੁਦਾਵੰਦ, ਮੈਂ ਤੇਰਾ ਦਾਸ ਹੋਣ ਦੇ ਨਾਂ ਤੇ ਦੁਆ ਕਰਦਾ ਹਾਂ ਔਰ ਜਿੰਨੇ ਵੀ ਖੁਦਾਵੰਦ ਤੁਹਾਡੇ ਦਾਸ ਇਸ ਜਗ੍ਹਾ 'ਚ ਮੌਜੂਦ ਨੇ ਖੁਦਾਵੰਦ, ਜਿੰਨੇ ਵੀ ਲੋਕ ਇਸ ਜਗ੍ਹਾ 'ਚ ਮੌਜੂਦ ਨੇ ਖੁਦਾਵੰਦ, ਸਾਡਾ ਸਭ ਦਾ ਇਕੱਠੇ ਹੋਣਾ ਬਲੇਸਿੰਗ ਦਾ ਕਾਰਨ ਹੋਵੇ। ਅਗਲੀ ਮੀਟਿੰਗ, ਆਉਣ ਵਾਲਾ ਸਮਾਂ ਤੇਰੇ ਹੱਥਾਂ ਵਿੱਚ ਹੋਵੇ। ਤੁਹਾਡੇ ਸਾਮਰਥੀ ਜਲਾਲੀ ਜ਼ਿੰਦਾ ਨਾਮ ਦੇ ਵਿੱਚ ਇਹ ਪ੍ਰਾਰਥਨਾ ਨੂੰ ਮੰਗਦੇ ਹਾਂ। ਉੱਚੀ ਆਵਾਜ਼ ਨਾਲ ਬੋਲਾਂਗੇ, ਆਮੇਨ। ਓਕੇ, ਜੈ ਮਸੀਹ ਕੀ। God bless you.